ਬਠਿੰਡਾ ਪ੍ਰੈਸ ਕਲੱਬ 'ਚ ਸਿਮਰਨਜੀਤ ਸਿੰਘ ਮਾਨ ਨੇ ਪ੍ਰੈਸ-ਕਾਂਨਫਰੰਸ ਕੀਤੀ ਅਤੇ ਮੀਡੀਆ ਨਾਲ ਰਾਬਤਾ ਕਾਇਮ ਕਰ ਸਵਾਲਾਂ ਦੇ ਜਵਾਬ ਵੀ ਦਿੱਤੇ। ਪੱਤਰਕਾਰਾਂ ਨੇ ਮਾਨ ਤੋਂ ਤਰਨਤਾਰਨ ਦੀ ਦਰਸ਼ਨੀ ਡਿਉਢੀ ਨੂੰ ਢਾਹਣ ਬਾਰੇ ਸਵਾਲ ਕੀਤਾ ਤਾਂ ਸਿਮਰਨਜੀਤ ਮਾਨ ਨੇ ਐਸਜੀਪੀਸੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਚੰਗੇ ਰਗੜੇ ਲਗਾਏ। ਮਾਨ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਇਹਨਾਂ ਦੋਵਾਂ ਤੇ ਫੌਜਦਾਰੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ।
ਇਹ ਜਿਹੜੀ ਡਿਊਟੀ ਹੈ, ਇਹ ਪਲੈਨਿੰਗ ਨਾਲ ਬਣਾਈ ਗਈ ਹੈ, ਕਿਉਂ ਕਰਕੇ 18 ਸਤੰਬਰ 2018 ਨੂੰ ਸਾਡੀ ਪਾਰਟੀ ਨੇ ਐਸਜੀਪੀਸੀ ਦੇ ਪ੍ਰਧਾਨ ਲੌਂਗੋਵਾਲ ਸਾਹਿਬ ਨੂੰ ਚਿੱਠੀ ਲਿਖੀ ਸੀਗੀ ਕਿ ਸਾਡੀ ਇਨਫੋਰਮੇਸ਼ਨ ਹੈਗੀ ਹੈ ਕਿ ਤੁਸੀਂ ਦਰਸ਼ਨੀ ਡਿਉਢੀ ਜਿਹੜੀ 200 ਸਾਲ ਪੁਰਾਣੀ ਹੈ, ਜਿਹਦੇ ਵਿੱਚ ਸਾਡਾ ਆਰਕੀਟੈਕਚਰ ਹੈ, ਸਾਡੀ ਪੇਂਟਿੰਗਸ ਨੇ, ਸਾਡੀ ਆਰਟ ਹੈ, ਸਾਡਾ ਸਾਰਾ ਕੁਛ ਹੈ, ਉਹ ਤੁਸੀਂ ਢਾਹ ਦੇਣੀ ਹੈ, ਇਸ ਨੂੰ ਬੰਦ ਕਰੋ। ਉਸ ਦੇ ਬਾਵਜੂਦ ਅਸੀਂ ਜਾ ਕੇ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇਖਿਆ ਕਿ ਪੂਰਾ ਸਮਾਨ ਦਰਬਾਰ ਸਾਹਿਬ ਦੇ ਅੰਦਰ ਉਸ ਨੂੰ ਢਾਉਣ ਦਾ ਰੱਖਿਆ ਹੋਇਆ, ਸਟਾਕ ਕੀਤਾ ਹੋਇਆ। ਸਾਡੇ ਕੋਲ ਫੋਟੋਆਂ ਹੈਗੀਆਂ, ਵੀਡੀਓਜ਼ ਹੈਗੀਆਂ, ਤੇ ਅਸੀਂ ਚਾਹੁੰਦੇ ਹਾਂ ਕਿ ਐਸਜੀਪੀਸੀ ਦੇ ਪ੍ਰਧਾਨ ਤੇ ਬਾਦਲ ਤੇ ਐਗਜ਼ੈਕਟਿਵ ਕਮੇਟੀ ਦੇ ਉੱਤੇ ਫੌਜਦਾਰੀ ਦਾ ਕੇਸ ਦਰਜ ਹੋਣਾ ਚਾਹੀਦਾ ਹੈ।
ਇਸ ਮੌਕੇ ਮਾਨ ਨੇ ਐਸਜੀਪੀਸੀ ਤੇ ਹੋਰ ਵੀ ਗੰਭੀਰ ਦੋਸ਼ ਲਗਾਏ। ਦੇਖੋ।
ਇਸ ਜਿਹੜੀ ਢਾਈ ਹੈ, ਉਹਦੇ ਵਿੱਚ ਉਹ ਲੋਕ ਹੋਣੇ ਚਾਹੀਦੇ ਹੈ ਜਿਹੜੇ ਐਸਜੀਪੀਸੀ ਨੂੰ ਰਿਸਪੌਂਸਿਬਲ ਨਾ ਹੋਣ, ਉਹ ਸਿੱਖ ਇੰਡੀਪੈਂਡੈਂਟ ਹੋਣ, ਜਿਹੜੇ ਸਿੱਖਾਂ ਦਾ ਕਲਚਰ ਤੇ ਉਹਨਾਂ ਦਾ ਆਰਕੀਟੈਕਚਰ ਰਿਸਟੋਰ ਕਰ ਸਕਦੇ ਹੈ। ਬੀਬੀ ਨਾਨਕੀ ਦਾ ਵੀ ਅਸਲੀ ਚੁੱਲ੍ਹਾ ਜਿਹੜਾ ਸੁਲਤਾਨਪੁਰ ਲੋਧੀ ਸੀਗਾ, ਉਹ ਵੀ ਐਸਜੀਪੀਸੀ ਨੇ ਢਾਹ ਤਾ ਹੈ। ਫਤਿਹਗੜ੍ਹ ਸਾਹਿਬ ਵੀ ਇਮਾਰਤਾਂ ਢਾਹ ਤੀਆਂ ਪੁਰਾਣੀਆਂ। ਇਹ ਤਾਂ ਜਿਵੇਂ ਤਾਲਿਬਾਨ ਨੇ ਅਫਗਾਨਿਸਤਾਨ ਦੇ ਵਿੱਚ ਬੁੱਧਿਆਂ ਦੇ ਬੁੱਤ ਖਤਮ ਕਰਤੇ ਸੀਗੇ ਤੇ ISIS ਨੇ ਸੀਰੀਆ ਦੇ ਵਿੱਚ ਪੁਰਾਣਾ ਸਾਰਾ ਵੀ ਸੱਭਿਆਚਾਰ, ਸਾਡਾ ਹਿਸਟਰੀ ਤਬਾਹ ਕਰਤੀ ਹੈ। ਇਹ ਤਾਂ ਨਵੀਂ ਤਾਲਿਬਾਨ ਹੈ ਬਾਦਲਾਂ ਦੀ, ਔਰ ਕਿਸੇ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਰੂੜੀਆਂ ਦੇ ਉੱਤੇ ਉਹਨਾਂ ਨੂੰ ਸਿੱਟਿਆ ਹੈ ਤੇ ਨਾਲੀਆਂ ਦੇ ਵਿੱਚ ਸਿੱਟਿਆ ਹੈ, ਤੇ ਹੁਣ ਸਾਡਾ ਜਿਹੜਾ ਬਚਦਾ ਖਚਦਾ ਸੀਗਾ ਉਹ ਵੀ ਤਬਾਹ ਕਰਤਾ। ਜੇ ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹਨਾਂ ਦਾ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਸਕਦਾ ਹੈ, ਤਾਂ ਮੇਰਾ ਮਤਲਬ ਹੈ ਇਹ ਸਾਰੇ ਬਾਦਲ ਦਲੀਏ ਤੇ ਬਾਦਲ ਪਾਰਟੀ, ਇਹਨਾਂ ਨੇ ਸਾਡਾ ਧਰਮ ਨੂੰ ਨਸ਼ਟ ਕਰ ਦਿੱਤਾ ਹੈਗਾ। ਤਾਲਿਬਾਨ ਨੇ ਨਹੀਂ ਕੀਤਾ, ISIS ਨੇ ਨਹੀਂ ਕੀਤਾ, ਇੰਦਰਾ ਗਾਂਧੀ, ਰਾਜੀਵ ਗਾਂਧੀ, ਅਡਵਾਨੀ, ਵਾਜਪਾਈ ਇਹਨਾਂ ਨੇ ਕੀਤਾ ਸੀ ਦਰਬਾਰ ਸਾਹਿਬ ਨੂੰ 1984 ਦੇ ਵਿੱਚ, ਪਰ ਇਸ ਦੇ ਪਿੱਛੇ ਵੀ ਲੌਂਗੋਵਾਲ, ਬਾਦਲ, ਟੌਹੜਾ ਦੀ ਮਰਜ਼ੀ ਸੀਗੀ, ਸਲਾਹ ਸੀ ਕਿ ਹੁਣ ਮਿਲਟਰੀ ਅਟੈਕ ਕੀਤਾ ਜਾਵੇ। ਇਹ ਸਾਡੇ ਦੁਸ਼ਮਣ ਨੇ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਸਾਡੇ ਆਰਕੀਟੈਕਚਰ, ਸਾਡੀਆਂ ਇਮਾਰਤਾਂ ਨੂੰ ਇਹ ਢਵਾਈ ਜਾਂਦੇ। ਕੱਲ੍ਹ ਨੂੰ ਖਾਲਸਾ ਕਾਲਜ ਉਹ ਵੀ ਇਹਨਾਂ ਦੇ ਥੱਲੇ ਹੈ, ਅੰਗਲੀ ਸੰਗਲੀ, ਉਹ ਵੀ ਇਹਨਾਂ ਨੇ ਢਾਹ ਦੇਣਾ ਹੈਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।